ਮੱਚਣਾ ਸਿਰ ਜਾ ਦੁਖੀ ਜਾਂਦਾ, ਘੁੱਟ ਕੁ ਚਾਹ ਕਰਕੇ ਪੀਨੀ ਆ। ਲੈ ਸੱਚ, ਚਾਹ ਤੋਂ ਜ਼ਿਆਦਾ ਆ, ਸ਼ੱਕਰ ਤਾਂ ਮੁੱਕ ਰਹੀ ਐ। ਸਿਮਰੋ ਕੋਲੇ ਜਾ ਕੇ ਆਉਣੀ ਆ, ਉਹ ਤੋਂ ਲੈ ਕੇ ਆਉਣੀ ਆ ਕੌਲੀ ਕੁ ਸ਼ੱਕਰ ਦੀ। ਮੈਨੂੰ ਕੌਲੀ ਕੁ। ਇਹ ਤੈਨੂੰ ਕੀ ਹੋ ਗਿਆ? ਤੂੰ ਤਾਂ ਬਿੰਦ ਨਹੀਂ ਟਿਕਦੀ ਹੁੰਦੀ ਸੀ, ਅੱਜ ਕਿਵੇਂ ਤੜਕੀ ਮੰਜਾ ਡਾਹੀ ਪਈ ਐ?
ਨੀ ਕੀ ਦੱਸਾਂ, ਆ ਕੱਲ ਤੇਰਾ ਬਾਈ YouTube 'ਚ ਤੇ ਦੇਖੀ ਜਾਂਦਾ ਸੀ ਵੀ ਸੈਰ ਕਰਨੀ ਚੰਗੀ ਹੁੰਦੀ ਆ। ਮੈਂ ਤਾਂ ਤੜਕੇ ਤੜਕੇ ਚਾਰ ਵਜੇ ਉੱਠ ਕੇ ਨਿਕਲ ਗਈ ਸੈਰ ਨੂੰ।
ਨਾ ਫੇਰ ਕੀ ਹੋ ਗਿਆ ਸੀ ਜੇ ਸੈਰ ਨੂੰ ਬਾਗੀ ਸੀ? ਸੈਰ ਕਰਨੀ ਤਾਂ ਚੰਗੀ ਹੁੰਦੀ ਐ।
ਨੀ ਸੈਰ ਕਰਦੀ ਕਰਦੀ ਨੂੰ ਪਤਾ ਹੀ ਨਹੀਂ ਲੱਗਿਆ, ਗਾਈ ਲੰਘ ਗਈ। ਫਿਰ ਮੁੜਨ ਦੀ ਤਾਂ ਹਿੰਮਤ ਨਹੀਂ ਰਹੀ, ਮੇਰੇ ਤਾਂ ਗਿੱਟੇ ਦਰਦ ਕਰਨ ਲੱਗ ਗਏ। ਉੱਥੇ ਰਾਹ 'ਚ ਮਿਲ ਗਿਆ ਮੈਨੂੰ ਮੋਟਰਸਾਈਕਲ ਜੇ ਵਾਲਾ, ਜਿਹੜੇ ਕਹਿੰਦੇ ਬੀਬੀ ਮੈਂ ਤਾਂ ਰੈਬਿਟ ਚਲਾਉਣਾ, ਮੈਨੂੰ ਕਹਿੰਦਾ।
ਨਹੀਂ ਆਹੋ, ਉਹ ਮੋਟਰਸਾਈਕਲ ਵਾਲੇ ਰੈਪੜੋ ਕਹਿੰਦੇ ਨੇ ਉਹਨੂੰ, ਰੈਪੜੋ।
ਤੇ ਸਾਡਾ ਕੰਮ ਹੀ ਆ ਕਹਿੰਦਾ ਛੱਡ ਕੇ ਆਉਣ ਦਾ, ਤਾਂ ਮੈਂ ਛੱਡ ਆਉਣਾ। ਤੇ ਉਹਦੇ ਨਾਲ ਬਹਿ ਕੇ ਮੈਂ ਆ ਗਈ। ਅੱਗੋਂ ਖੜਾ ਸੀ ਤੇਰਾ ਬਾਈ ਗੇਟ 'ਚ, ਉਹਨੇ ਤਾਂ ਅੱਗਾ ਨਹੀਂ ਦੇਖਿਆ, ਪਿੱਛਾ ਨਹੀਂ ਦੇਖਿਆ, ਜਿੱਥੇ ਪੈਂਦੀ ਆ ਪੈਣ ਦੇ।
ਨਾ ਫਿਰ ਕੁੱਟਿਆ ਕਿਹੜੀ ਗੱਲੋਂ?
ਕਹਿੰਦਾ ਮੇਰੀ ਤਾਂ ਪੱਟੀ ਮੇਸ ਕਰਾਤੀ। ਮੈਨੂੰ ਕਹਿੰਦਾ ਸਾਰੀ ਉਮਰ ਤਾਂ ਤੂੰ ਐਂ ਕੱਢਤੀ, ਹੁਣ ਆ ਬੁੱਢੇ ਬਾਰੇ ਲੋਕਾਂ ਦੇ ਮੋਟਰਸਾਈਕਲਾਂ ਤੇ ਬੈਠ ਬੈਠ ਕੇ ਆਏਂਗੀ। ਉਸ ਨਾ ਮੇਰੇ ਤਾਂ ਪੁੜੇ ਦੁਖਣ ਲਾਤੇ, ਗਿੱਟੇ ਤਾਂ ਪਹਿਲਾਂ ਹੀ ਦੁਖਦੇ ਸੀ। ਚੱਲ ਜੇ ਘੁੱਟ ਚਾਹ ਕਰੀ ਮੈਨੂੰ ਵੀ ਦੇ ਦੀ।
ਚੰਗਾ, ਦੇ ਜੂੰਗੀ।